ਸਤਿ ਸ਼੍ਰੀ ਅਕਾਲ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ, ਆਪ ਸਾਰਿਆਂ ਦਾ ਸਾਡੀ ਰਸੋਈ ਵਿੱਚ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਸਾਂਬਰ ਬਣਾਉਣਾ ਦੱਸਾਂਗੇ। ਆਸਾਨ, ਬਹੁਤ ਜਲਦੀ ਬਣ ਜਾਏਗਾ, ਬਣ ਕੇ ਤਿਆਰ ਹੋ ਜਾਏਗਾ। ਤੇ ਆਓ ਪਹਿਲਾਂ ਤੁਹਾਨੂੰ ਇਹਦੀ ਕੁਆਂਟਿਟੀ ਦੱਸੀਏ ਕੀ। 1 ਕੱਪ ਆਪਾਂ ਹਰਹਰ ਦੀ ਦਾਲ ਲਈ ਹੈ, ਜਿਹਨੂੰ ਕਿ ਤੁਰ ਦਾਲ ਕਹਿੰਦੇ ਨੇ, ਤੇ ਨਾਲ ਆਪਾਂ ਸਾਂਬਰ ਮਸਾਲਾ ਲਿਆ ਹੈ। ਅਗਲੀ ਵੀਡੀਓ 'ਚ ਤੁਹਾਨੂੰ ਸਾਂਬਰ ਮਸਾਲੇ ਦੀ ਵੀ ਰੈਸਪੀ ਦੱਸਾਂਗੇ। ਨਾਲ ਆਪਣੇ ਇਹ ਦੇਗੀ ਮਿਰਚ, ਇਹ ਕਲਰ ਵਾਸਤੇ, ਬਾਕੀ ਦੂਜੀ ਮਿਰਚ ਆਪਾਂ ਆਪਣੇ ਹਿਸਾਬ ਨਾਲ ਪਾਵਾਂਗੇ। ਇਹ ਆਪਾਂ ਪਿਆਜ਼ ਲਏ ਨੇ 1 ਕੱਪ, ਇਹ ਇਮਲੀ ਲਈ। ਹਾਂਜੀ, ਦੋ ਆਪਾਂ ਇਹਦੇ ਲਈ ਗਾਜਰਾਂ ਲਈਆਂ ਨੇ, ਆਹ ਇਹ ਮੂਲੀ ਲਈ ਹੈ। ਆਪਾਂ ਕੋਈ ਵੀ ਸਬਜ਼ੀ ਇਹਦੇ ਵਿੱਚ ਪਾ ਸਕਨੇ ਆ ਕਿ ਗੋਭੀ, ਇਹ ਕੱਦੂ, ਘੀਆ ਕੱਦੂ, ਦੂਜਾ ਪੇਠਾ ਵਿੱਚ, ਹਲਵਾ ਕੱਦੂ, ਵੀ ਕੋਈ ਵੀ ਚੀਜ਼ ਆਪਾਂ ਸਾਂਬਰ 'ਚ ਪਾ ਸਕਨੇ ਆ ਆਪਣੇ ਸਵਾਦ ਨਾਲ, ਪਰ ਮੈਂ ਇਹੀ ਚੀਜ਼ਾਂ ਪਾਉਂਦੀ ਹਾਂ ਇੰਨੀਆਂ ਹੀ। ਤੇ ਤਿੰਨ ਆਪਾਂ ਇਹਦੇ ਲਈ ਟਮਾਟਰ ਲਏ ਨੇ। ਤੇ ਇਹ ਆਪਾਂ ਗਾਜਰ ਨੂੰ ਨਾ ਗੋਲ ਗੋਲ ਕੱਟ ਲੈਣਾ। ਆਪਾਂ ਮੂਲੀ ਵੀ ਗੋਲ ਗੋਲ ਕੱਟ ਲੈਣੀ ਹੈ। ਹਾਂਜੀ, ਹੁਣ ਆਪਾਂ ਟਮਾਟਰ ਨੂੰ ਕੱਟ ਕੇ ਰੱਖ ਲੈਣਾ ਨਾਲ ਹੀ। ਹਾਂਜੀ, ਸਬਜ਼ੀ ਆਪਣੀ ਕੱਟ ਕੇ ਤਿਆਰ ਹੈ। ਅੱਜ ਹੁਣ ਆਪਾਂ ਤੁਹਾਨੂੰ ਅੱਗੇ ਦੱਸਨੇ ਆ ਵੀ ਆਪਾਂ ਕੀ ਕਰਨਾ ਹੈ। ਹਾਂਜੀ, ਹੁਣ ਆਪਾਂ ਨਾ ਕੁੱਕਰ 'ਚ ਤੇਲ ਪਾ ਲਿਆ। ਤੇਲ ਪਾ ਕੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ ਤੇ ਰਾਈ ਵੀ ਪਾ ਸਕਨੇ ਆ ਤੇ ਤੇਜ ਪੱਤਾ ਵੀ ਪਾ ਸਕਨੇ ਆ, ਕੜ੍ਹੀ ਪੱਤਾ ਪਾ ਸਕਨੇ ਇਹਦੇ ਵਿੱਚ। ਤੇ ਅਸੀਂ ਨਹੀਂ ਯੂਜ਼ ਕਰਦੇ ਰਾਈ ਤੇ ਕੜ੍ਹੀ ਪੱਤਾ, ਤੇ ਤੁਸੀਂ ਪਾ ਸਕਦੇ ਹੋ, ਉਹਦੇ ਨਾਲ ਟੇਸਟ ਹੋਰ ਵੀ ਹੋ ਜਾਏਗਾ ਤੇ ਪਰ ਇਹਦੇ ਨਾਲ ਵੀ ਟੇਸਟ ਬਹੁਤ ਵਧੀਆ ਆਉਂਦਾ। ਜੀਰਾ ਪਾਇਆ। ਹਾਂਜੀ, ਜੀਰਾ ਆਪਣਾ ਭੁੱਜ ਗਿਆ, ਲਾਲ ਹੋ ਗਿਆ, ਆਪਾਂ ਇਹਦੇ ਵਿੱਚ ਦਾਲ ਪਾ ਤੀ ਹੈ। ਨਾਲ ਹੀ ਆਪਾਂ ਇਹਦੇ ਸਬਜ਼ੀਆਂ ਪਾ ਦਿੱਤੀਆਂ, ਪਿਆਜ਼ ਵੀ ਪਾ ਤਾ। ਹਾਂਜੀ, ਆਪਾਂ ਇਹਦੇ ਵਿੱਚ ਹਲਦੀ ਪਾ ਤੀ ਹੈ 1 ਚਮਚ, ਤੇ ਨਾਲ ਆਪਾਂ ਪਾ ਤੀ ਇਹਦੇ ਵਿੱਚ ਰੈੱਡ ਮਿਰਚ 1 ਚਮਚ, ਤੇ ਨਮਕ ਪਾ ਦੇਣਾ ਆਪਾਂ 2 ਚਮਚ। ਤੇ ਆਪਾਂ ਕਸ਼ਮੀਰੀ ਮਿਰਚ ਕਲਰ ਵਾਸਤੇ ਇਹਦੇ ਵਿੱਚ ਪਾ ਦੇਣੀ ਹੈ, ਤੇ ਨਮਕ ਤੁਸੀਂ ਆਪਣੇ ਸਵਾਦ ਦੇ ਅਕੋਰਡਿੰਗ ਵੀ ਪਾ ਸਕਦੇ ਹੋ। ਇਹਦੇ 'ਚ ਪਾਣੀ ਪਾਵਾਂਗੇ। 1 ਕੱਪ ਦਾਲ ਦੇ ਵਿੱਚ ਆਪਾਂ ਇਹਦੇ 'ਚ 8 ਕੱਪ ਪਾਣੀ ਪਾਵਾਂਗੇ।
ਹਾਂਜੀ, ਆਪਾਂ ਇਹਦੇ 'ਚ 8 ਕੱਪ ਪਾਣੀ ਪਾਤਾ। ਹੁਣ ਆਪਾਂ ਇਹਨੂੰ 4 ਤੋਂ 5 ਵਿਸਲਾਂ ਲਗਵਾਵਾਂਗੇ, ਜਿਹੜੀ ਕਿ ਆਪਣੀ ਦਾਲ ਜਲਦੀ ਵਿੱਚ ਗਲ ਜੇ। ਚਾਰ ਸੀਟੀਆਂ ਵੱਜ ਕੇ ਤੇ ਤਿਆਰ ਹੋ ਗਿਆ। ਆਪਾਂ ਵੇਖਨੇ ਇਹਨੂੰ ਵੀ ਕਿਵੇਂ ਦਾ ਹੋ ਗਿਆ। ਉਹ ਪੰਜ ਸੀਟੀਆਂ ਨਾਲ ਆਪਣੀ ਦਾਲ ਵੀ ਬਿਲਕੁਲ ਘੁਲ ਘੁਲ ਗਈ ਹੈ ਤੇ sambhar ਆਪਣਾ ਤਿਆਰ। ਥੋੜਾ ਜਿਹਾ ਇਹ ਸੰਘਣਾ ਹੈ, ਇਹਨੂੰ ਆਪਾਂ ਹੋਰ ਪਾਣੀ ਥੋੜਾ ਪਾਵਾਂਗੇ ਇਹਦੇ ਵਿੱਚ ਤੇ ਨਾਲੇ ਆਪਾਂ ਇਹਦੇ ਵਿੱਚ ਇਮਲੀ ਤੇ sambhar ਪਾਣੀ। ਤੇ ਆ ਆਪਾਂ ਇਹਦੇ 'ਚ ਇਮਲੀ ਪਾ ਦਿੱਤੀ ਹੈ।
ਅੰਨੂ, ਚੁੱਪ ਹੋ ਜਾ।
ਆ ਆਪਾਂ ਇਹਦੇ ਵਿੱਚ 2 ਚਮਚੇ sambhar ਦੇ ਪਾਤੇ ਨੇ। ਇਹ ਥੋੜਾ sambhar ਆਪਣਾ ਪਤਲਾ ਹੁੰਦਾ ਹੈ, ਇਹ ਸੰਘਣਾ ਹੋ ਗਿਆ, ਆਪਾਂ ਇਹਦੇ 'ਚ ਥੋੜਾ ਪਾਣੀ ਪਾ ਲਾਂਗੇ। ਇਹਨੂੰ ਹੁਣ ਆਪਾਂ ਇੱਕ ਵਾਰੀ ਇਹਨੂੰ। ਹਾਂਜੀ, ਆਪਣਾ sambhar ਬਣ ਕੇ ਤਿਆਰ ਹੋ ਗਿਆ। ਇਹਦੇ ਵਿੱਚ ਆਪਾਂ ਤੜਕਾ ਰਾਈ ਤੇ ਕੜੀ ਪੱਤੇ ਦਾ ਤੜਕਾ ਲਾ ਕੇ ਤੇ ਪਾ ਸਕਦੇ, ਪਰ ਆਪਾਂ ਪੰਜਾਬੀ ਜਿਹੜੇ ਰਾਈ ਤੇ ਕੜੀ ਪੱਤਾ ਘੱਟ ਵਰਤਦੇ ਆ, ਇਸ ਕਰਕੇ ਥੋੜਾ ਆਪਾਂ ਨਹੀਂ ਪਾਇਆ ਤੇ ਅਸੀਂ ਵੀ ਨਹੀਂ ਯੂਜ਼ ਕਰਦੇ ਵਿੱਚ। ਐਨ ਕਲਰ ਬਹੁਤ ਸੋਹਣਾ ਹੈ ਤੇ ਰੈਸਟੋਰੈਂਟ ਵਰਗਾ ਟੇਸਟ ਆਏਗਾ, ਤੁਸੀਂ ਬਣਾ ਕੇ ਵੇਖਿਓ। ਹਾਂਜੀ, ਆਪਣਾ sambhar ਤਿਆਰ ਹੋ ਗਿਆ ਹੈ ਤੇ ਉਸ ਦਿਨ ਆਪਾਂ ਮੂੰਗਫਲੀ ਦੀ ਚਟਨੀ ਤਿਆਰ ਕੀਤੀ ਸੀ ਡੋਸੇ ਦੇ ਨਾਲ ਖਾਣ ਨੂੰ। ਡੋਸੇ ਦੇ ਨਾਲ sambhar ਤੇ ਮੂੰਗਫਲੀ ਦੀ ਚਟਨੀ ਤਿਆਰ ਹੈ ਤੇ ਤੁਸੀਂ ਇਹਦੀ ਘਰ ਬਣਾ ਕੇ ਜ਼ਰੂਰ ਟਰਾਈ ਕਰਿਓ। ਟਰਾਈ ਕਰਕੇ ਕਮੈਂਟਾਂ ਦੇ ਵਿੱਚ ਦੱਸਿਓ ਤੇ ਇਸ ਵੀਡੀਓ ਨੂੰ ਤੁਸੀਂ ਲਾਈਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਫਿਰ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।